ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆਪਣੇ ਜਾਨਵਰਾਂ ਦੀ। ਕਰੋ ਚੈੱਕ। ਅੱਜ ਆਪਣੇ ਬੱਚੇ ਹੋ ਗਏ ਇਕੱਤੀ ਬੱਤੀ ਦਿਨਾਂ ਦੇ ਬੱਚੇ ਹੋ ਗਏ ਅੱਜ ਆਪਣੇ। ਤੇ ਪਹਿਲਾਂ ਆਪਾਂ ਵੀਡੀਓ ਵਿੱਚ ਦੀ ਤਾਂ ਨਹੀਂ ਬਣਾਈ, ਆਪਣੇ ਜਾਨਵਰ ਮਾੜੇ ਜਿਹੇ ਵੀ ਵਾਇਰਸ ਜਿਹਾ ਆ ਗਿਆ ਸੀਗਾ। ਕਰੋ ਚੈੱਕ। ਜਿਹੜੇ ਆਪਾਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਦੱਸਿਆ ਸੀਗਾ ਵੀ ਆਪਣੇ ਜਾਨਵਰ ਵੀ ਇੱਕ ਅੱਧਾ ਮਰ ਜਾਂਦਾ, ਉਹ ਆਪਾਂ ਤਾਂ ਕਰਕੇ ਉਹਦਾ ਨਾ ਆਪਾਂ ਵੀ ਜਾਨਵਰ ਮਰ ਗਿਆ ਸੀ ਆਪਣਾ ਅਤੇ ਉਹਦੇ ਆਪਾਂ ਪੋਸਟਮਾਰਟਮ ਕਰਾਇਆ ਫਿਰ ਆਪਾਂ, ਅਤੇ ਉਹਦਾ ਫਿਰ ਪਤਾ ਲੱਗਿਆ ਵੀ ਆਪਾਂ ਨੂੰ ਵੀ ਇਹਨੂੰ ਵੀ ਵਾਇਰਸ ਆਇਆ ਵਾ ਇਹਨਾਂ 'ਚ। ਫਿਰ ਆਪਾਂ ਇਹਨਾਂ ਦਾ ਇਲਾਜ ਸ਼ੁਰੂ ਕੀਤਾ, ਤਾਂ ਹੀ ਆਪਾਂ ਓਨੇ ਦਿਨ ਬਿਨਾਂ ਮਤਲਬ ਤੋਂ ਆਪਾਂ ਅੰਦਰ ਨਹੀਂ ਵੜੇ, ਆਪਾਂ ਪਾਣੀ ਅਤੇ ਖੁਰਾਕ ਧਰਨ ਹੀ ਵੜਦੇ ਸੀਗੇ, ਬਿਨਾਂ ਮਤਲਬ ਤੋਂ ਆਪਾਂ ਅੰਦਰ ਨਹੀਂ ਵੜਦੇ ਸੀਗੇ। ਅਤੇ ਹੁਣ ਆਪਣੇ ਜਾਨਵਰ ਉਹ ਤੋਂ ਬਾਅਦ ਸੈੱਟ ਆ ਜਮਾਂ, ਉਹ ਤੋਂ ਬਾਅਦ ਤਾਂ ਕੋਈ ਨਹੀਂ ਆਪਣਾ ਜਾਨਵਰ ਮਰਿਆ। ਅਤੇ ਬਾਕੀ ਹੁਣ ਗਰਮੀ ਹੋਣ ਲੱਗ ਗਈ, ਕਰਦੇ ਹਾਂ ਪੱਖਿਆਂ ਪੁੱਖਿਆਂ ਦਾ ਇੰਤਜ਼ਾਮ। ਇੱਕ ਯਾਰ ਵੀ ਤੁਹਾਨੂੰ ਸੁਝਾਅ ਦਿੰਦਾ ਵੀ ਜੇ ਆਪਾਂ ਕਿਸੇ ਭਰਾ ਨੇ ਜਾਨਵਰ ਪਾਉਣਾ ਹੋਵੇ, ਪਹਿਲਾਂ ਪ੍ਰਬੰਧ ਜ਼ਰੂਰੀ ਹੁੰਦਾ ਸਾਰਾ। ਆਪਾਂ ਇੱਕ ਦੋ ਪ੍ਰਬੰਧਾਂ ਤੋਂ ਕੱਚੇ ਸੀਗੇ, ਤਾਂ ਕਰਕੇ ਆਪਣੇ ਵਾਇਰਸ ਆ ਗਿਆ। ਆਹ ਭੱਠੀ ਵੀ ਆਪਾਂ ਜਾਨਵਰ ਲਿਆਂਦੇ ਆ, ਬਾਅਦ 'ਚ ਲਿਆਂਦੀ ਆ ਭੱਠੀ ਵੀ ਆਪਾਂ, ਅਤੇ ਪਹਿਲਾਂ ਆਪਣਾ ਇਕੱਲਾ ਬਲਬਾਂ ਦੇ ਸਿਰ 'ਤੇ ਟੈਂਪਰੇਚਰ ਸੀਗਾ। ਇੱਕ ਦਿਨ ਮੌਸਮ ਖਰਾਬ ਹੋ ਗਿਆ ਅਤੇ ਉਹਦੇ ਨਾਲ ਰਾਤ ਨੂੰ ਲਾਈਟ ਵਗ ਗਈ ਅਤੇ ਉੱਧਰੋਂ ਅਤੇ ਊਂ ਠੰਡ ਹੋ ਗਈ ਕੁਛ ਮੌਸਮ ਖਰਾਬ ਹੋਣ ਨਾਲ, ਅਤੇ ਟੈਂਪਰੇਚਰ ਘੱਟ ਗਿਆ ਸੀਗਾ ਅਤੇ ਸਾਰੀ ਰਾਤ ਵੀ ਕੂੰਕੜੇ ਖੜ੍ਹੇ ਰਹੇ ਇਹ, ਉਹਦੇ ਨਾਲ ਵਾਇਰਸ ਆ ਗਿਆ। ਫਿਰ ਆਪਾਂ ਭੱਠੀ ਭੁੱਠੀ ਲੈ ਕੇ ਆਏ ਦੂਜੇ ਦਿਨ। ਅਤੇ ਬੱਲਬ ਇੱਕ ਇਹਦੇ 'ਚ ਬੱਲਬ ਜਲਦਾ ਜ਼ਰੂਰੀ ਆ, ਇੱਕ ਭਲਾ ਐਲ ਈ ਡੀ ਬੱਲਬ ਲਾਓ, ਜ਼ਰੂਰੀ ਹੈ ਜਲਦਾ। ਇਹ ਜੇ ਹਨੇਰਾ ਹੋ ਗਿਆ ਰਾਤ ਨੂੰ, ਇਹਨਾਂ ਨੇ ਕੁਛ ਨਹੀਂ ਖਾਣਾ, ਇਹ ਜਿੱਥੇ ਖੜ੍ਹੇ ਉੱਥੇ ਹੀ ਬਹਿ ਜਾਣਗੇ ਬਸ। ਬਾਕੀ ਆਪਣੇ ਵੀ ਠੀਕ ਆ।
ਦਿਨੇ ਦਿਨੇ ਪੱਲੜ ਚੱਕ ਦਈਦੇ ਆ। ਪੱਲੜ ਆਪਾਂ ਤਾਂ ਚੱਕ ਦਿੰਦੇ ਹਾਂ ਯਾਰ, ਆਪਣੇ ਹਵਾ ਸਿੱਧੀ ਨਹੀਂ ਵੱਜਦੀ, ਆਪਣੇ ਘਰੇ ਹੀ ਬਣਾਇਆ ਵਾ ਮਗਰਲੇ ਪਾਸੇ, ਤਾਂ ਹੀ ਪੱਲੜ ਚੱਕ ਦਿੰਦੇ ਹਾਂ। ਅਤੇ ਬਾਕੀ ਜੇ ਕਿਸੇ ਹੋਰ ਭਰਾ ਨੇ ਜਾਨਵਰ ਰੱਖੇ ਆ ਜਾਂ ਰੱਖਣ ਦਾ ਪਲੈਨ ਕਰਦਾ, ਕੋਈ ਵੀ ਜਾਣਕਾਰੀ ਚਾਹੀਦੀ ਆ, ਆਪਣੇ ਨਾਲ ਕੰਟੈਕਟ ਕਰ ਸਕਦਾ। ਕਿਉਂਕਿ ਬਈ ਜਦੋਂ ਜਾਨਵਰ ਆਪਾਂ ਰੱਖਦੇ ਹਾਂ, ਉਹਦੀ ਬੰਦਾ ਸਿੱਖਦਾ। ਪਹਿਲਾਂ ਆਪਾਂ ਐਵੇਂ ਸਿੱਖੀ ਜਾਈਏ, ਅਗਲਾ ਆਪਾਂ ਨੂੰ ਦੱਸੀ ਜਾਵੇ ਵੀ ਐਂ ਹੁੰਦਾ, ਐਂ ਹੁੰਦਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਇਹ ਜਦੋਂ ਆਪਾਂ ਜਾਨਵਰ ਪਾਉਣੇ ਆ, ਜਾਨਵਰ 'ਚ ਕੋਈ ਜੇ ਉੱਨੀ ਇੱਕੀ ਹੁੰਦਾ, ਫਿਰ ਪਤਾ ਲੱਗਦਾ ਆਪਾਂ ਨੂੰ ਪ੍ਰੈਕਟੀਕਲੀ। ਆਪਾਂ ਪਿਛਲੀ ਵਾਰ ਵੀ ਪਾਇਆ ਸੀਗੀਆਂ ਮੁਰਗੀਆਂ ਲਈਆਂ ਸੀਗੀਆਂ ਆਪਾਂ ਸੀਜ਼ਨ 'ਚ ਜਮਾਂ, ਉਹਨਾਂ ਨੂੰ ਵੀ ਵਾਇਰਸ ਆ ਗਿਆ ਸੀਗਾ ਅਤੇ ਆਪਣੇ ਬੱਚਿਆਂ 'ਚ ਵੀ ਆ ਗਿਆ। ਇਹ ਬੰਦਾ ਫੇਰ ਹੀ ਪਤਾ ਲੱਗਦਾ ਵੀ ਕਿਹੜੀ ਦਵਾਈ ਕਿਵੇਂ ਦੇਣੀ ਹੈ, ਕਿਹੜੀ ਕਿਵੇਂ ਦੇਣੀ ਹੈ, ਕੀ ਸਿਸਟਮ ਹੁੰਦਾ, ਸਾਰਾ ਕੁਛ ਫੇਰ ਪਤਾ ਲੱਗਦਾ। ਜੇ ਆਪਾਂ ਨੂੰ ਮੰਨ ਲਓ ਕੋਈ ਦਿੱਕਤ ਨਾ ਆਵੇ ਬਾਈ ਚਾਂਸ ਹੈ ਨਾ ਵੀ ਸੈਟਿੰਗ, ਮੁੜ ਕੇ ਬੰਦੇ ਨੂੰ ਹਿਸਾਬ ਕਿਤਾਬ 'ਚ ਨਹੀਂ ਆਉਂਦਾ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਬੱਚਿਆਂ ਦਾ ਕਿਵੇਂ ਕੰਟਰੋਲ ਕਰਨਾ, ਵੱਡੇ ਜਾਨਵਰ ਦਾ ਕਿਵੇਂ ਕੰਟਰੋਲ ਕਰਨਾ। ਬਾਕੀ ਆਪਾਂ ਵੀ ਪਹਿਲੀ ਵਾਰ ਜਾਨਵਰ ਪਾਇਆ, ਆਪਾਂ ਵੀ ਕੋਈ ਨਾ ਆਪਾਂ ਕਿਸੇ ਤੋਂ ਸਿੱਖੇ ਸੀਗੇ ਬਈ, ਆਪਾਂ ਤਾਂ ਸਿੱਖੀ ਜਾਂਦੇ ਨਾਲ ਦੀ ਨਾਲ। ਆਪਣੇ ਦੋ ਚਾਰ ਫਾਰਮ ਵਾਲੇ ਹੈਗੇ ਆਪਣੇ ਕੰਟੈਕਟ 'ਚ, ਉਹਨਾਂ ਨਾਲ ਆਪਾਂ ਰਾਏ ਕਰ ਲੈਂਦੇ ਹਾਂ ਜੇ ਕੋਈ ਉੱਨੀ ਇੱਕੀ ਚੱਕਰ ਪਵੇ। ਬਾਕੀ ਫਿਲਹਾਲ ਠੀਕ ਆ ਆਪਣੇ ਜਾਨਵਰ। ਇੱਕ ਆਪਾਂ ਪਹਿਲਾਂ ਜਿੱਥੋਂ ਆਪਾਂ ਲਏ ਹੈਗੇ ਜਾਨਵਰ, ਉਹਨਾਂ ਨਾਲ ਆਪਾਂ ਪਹਿਲਾਂ ਮਹੀਨੇ ਦੇ ਬੱਚੇ ਦੀ ਕਰੀ ਸੀ ਗੱਲ। ਉਹ ਕਹਿੰਦਾ ਬਈ ਇੱਕ ਦਿਨ ਦਾ ਬੱਚਾ ਪਾ, ਅਸੀਂ ਬੈਠੇ ਹਾਂ, ਫੇਰ ਹੀ ਤਜਰਬਾ ਆਊਗਾ। ਅਤੇ ਬ ਬਾਕੀ ਆਪਣੇ ਬੱਚੇ ਜਮਾਂ ਸੇਮ ਆ, ਇੱਕੋ ਸਾਈਜ਼ ਦੇ ਆ। ਵਿੱਚ ਤੁਹਾਨੂੰ ਦਿਖਾਉਣਾ ਹੁਣ ਇਹਦੇ 'ਚ ਇੱਕ ਦੋ ਬੱਚੇ ਓਡੇ ਕੁ ਹੀ ਆ ਜਿੱਡੇ ਕੁ ਆਪਾਂ ਲੈ ਕੇ ਆਏ ਸੀ। ਉਹਦਾ ਵੀ ਆਪਾਂ ਪਤਾ ਕਰਿਆ ਸੀਗਾ ਵੀ ਕੀ ਚੱਕਰ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਫਿਰਦਾ ਇੱਕ ਤਾਂ ਆਹ ਫਿਰਦਾ, ਉੱਡੇ ਹੀ ਆ। ਮੈਨੂੰ ਤਾਂ ਐਂ ਸੀ ਇਹ ਵਿਚਾਰਾ ਮਰ ਮੁਰ ਜਾਊਗਾ। ਆਹ ਦੋ ਤਿੰਨ ਉੱਡੇ ਉੱਗੇ ਖੜ੍ਹੇ ਫਿਰਦੇ ਆ। ਆਹ ਦੋ ਤਾਂ ਆਹ ਆ ਗਏ, ਇੱਕ ਇੱਕ ਆਰ I R ਦਾ, ਆਹ ਦੋ ਬਲੈਕ ਆਸਟਰਲਪ ਦੇ ਆ। ਵਿਚਾਰੇ ਨੂੰ ਮੱਧ ਕੇ ਤੁਰ ਜਾਂਦੇ ਆ।
ਤੇ ਗਰਮੀ ਨਾਲ ਮੂੰਹ ਅੱਡ ਕੇ ਸਾਹ ਉਹ ਕਰਦੇ ਆ। ਦੇਖੋ, ਗਰਮੀ ਨਾਲ ਬੱਚਾ ਐਂ ਕਰਨ ਲੱਗ ਜਾਂਦਾ। ਬਾਕੀ ਆਪਣਾ ਵੀ ਠੀਕ ਆ ਕਰਾਂ ਤੂੰ ਬਾਬਾ ਸੁੱਖ ਰੱਖੇ, ਨਾ ਹੀ ਆਵੇ ਕੋਈ ਵਾਇਰਸ ਵੂਰਸ, ਤਸੱਲੀਆਂ ਕਰਾ ਆਂਦਾ। ਦੁੱਖ ਜਿਹਾ ਹੁੰਦਾ ਯਾਰ, ਤਸੱਲੀਆਂ ਬਸ ਐਂ ਹੁੰਦਾ ਯਾਰ, ਜਾਨਵਰ ਮਰਦਾ ਇੱਕ ਅੱਧਾ ਵਿਚਾਰਾ। ਉਹ ਆਪਣੇ ਤਿੰਨ ਸੌ ਪਾਇਆ ਸੀਗਾ, ਤਿੰਨ ਸੌ ਚੋਂ ਵੀ ਅੱਠ ਦਸ ਰੁੜ ਗਏ ਆਪਣੇ। ਬਾਕੀ ਬਈ।